ਹਾਂਜੀ ਦੋਸਤੋ, ਕੁਲਵਿੰਦਰ ਕੌਰ ਨੂੰ ਕੰਗਣਾ ਰਣੌਤ ਦੇ ਥਾਪੜਾ ਮਾਰਨ ਤੇ ਸਰਕਾਰ ਨੇ ਕੁਲਵਿੰਦਰ ਕੌਰ ਨੂੰ ਨੌਕਰੀ ਤੋਂ ਲਾਹ ਦਿੱਤਾ ਅਤੇ ਕੁਲਵਿੰਦਰ ਕੌਰ ਦਾ ਸਰਕਾਰ ਨੇ ਅਤਾ ਪਤਾ ਵੀ ਨਹੀਂ ਦੱਸਿਆ ਉਹ ਕਿੱਥੇ ਹੈ ਅਤੇ ਕਿਸ ਜੇਲ੍ਹ ਦੇ ਵਿੱਚ, ਤੇ ਨਾ ਹੀ ਉਸ ਦੇ ਪਰਿਵਾਰ ਦਾ ਸਰਕਾਰ ਨੇ ਕਿਸੇ ਨੂੰ ਅਤਾ ਪਤਾ ਦੱਸਿਆ ਉਹ ਕਿੱਥੇ ਹੈ। ਉਸ ਦੇ ਬਦਲੇ ਕੰਗਣਾ ਰਣੌਤ ਨੇ ਪੰਜਾਬ ਨੂੰ ਅੱਤਵਾਦੀ ਦੱਸਿਆ ਅਤੇ ਕਾਫੀ ਸਮੇਂ ਤੋਂ ਲੈ ਕੇ ਪੰਜਾਬ ਨੂੰ ਬਹੁਤ ਹੀ ਜ਼ਿਆਦਾ ਮੰਦੇ ਸ਼ਬਦ ਬੋਲਦੀ ਆ ਰਹੀ ਹੈ। ਕੁਲਵਿੰਦਰ ਕੌਰ ਨੂੰ ਥਾਪੜਾ ਮਾਰਨ ਤੇ ਸਰਕਾਰ ਨੇ ਨੌਕਰੀ ਤੋਂ ਲਾਹ ਦਿੱਤਾ, ਪਰ ਕੰਗਣਾ ਰਣੌਤ ਦੀ ਟੀਮ ਦੇ ਵੱਲੋਂ ਕੀਤੀ ਹੋਈ ਹਰਕਤ ਸਰਕਾਰ ਨੂੰ ਦਿਖਾਈ ਨਹੀਂ ਦਿੰਦੀ। ਕੰਗਣਾ ਰਣੌਤ ਦੀ ਟੀਮ ਦੇ ਵੱਲੋਂ ਉਸੇ ਟਾਈਮ ਹੀ ਏਅਰਪੋਰਟ ਤੇ ਇਸ ਕੁੜੀ ਦੇ ਥੱਪੜਾ ਮਾਰਿਆ ਜਾ ਰਿਹਾ ਹੈ। ਦੋਸਤੋ, ਇਹ ਵੀਡੀਓ ਸਰਕਾਰ ਦੇ ਲਈ ਬਹੁਤ ਹੀ ਜ਼ਿਆਦਾ ਵੱਡੇ ਸਵਾਲ ਖੜ੍ਹੇ ਕਰਦੀ ਹੈ। ਦੋਸਤੋ, ਕੰਗਣਾ ਰਣੌਤ ਦੀ ਤਾਂ ਉਹ ਗੱਲ ਹੈ, ਤੁਹਾਡਾ ਕੁੱਤਾ ਕੁੱਤਾ ਤੇ ਸਾਡਾ ਕੁੱਤਾ ਟੌਮੀ। ਦੋਸਤੋ, ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।